ਇੰਨੇ ਦਿਲ ਖੋਲ੍ਹ ਕੇ ਲੱਖ ਲੱਖ ਰੁਪਏ ਦੇ ਚੈੱਕ ਭੇਜੇ ਆ, ਜਿਨ੍ਹਾਂ ਲੜਕੀਆਂ ਦੀ ਸ਼ਾਦੀ ਤੇ ਸ਼ਗਨ ਭੇਜਿਆ ਉਹਨਾਂ ਨੇ।
12 ਬੱਚੀਆਂ ਦੀ ਸ਼ਾਦੀ ਆ ਅਗਲੇ 2 ਮਹੀਨਿਆਂ 'ਚ, ਜਿਹੜੀ ਪਹਿਲਾਂ ਰੱਖੀ ਗਈ ਸੀ, ਉਹਦੇ ਲਈ ਉਹਨਾਂ ਨੇ 1-1 ਲੱਖ ਰੁਪਈਆ ਉਹਨਾਂ ਲਈ ਭੇਜਿਆ ਆ।
ਅੱਜ ਇਹ ਜਿਹੜਾ ਸਮਾਗਮ ਰੱਖਿਆ ਗਿਆ, ਜਿਹਦੇ ਵਿੱਚ ਸਾਡੇ SPSinghOberoi, ਜਿਨ੍ਹਾਂ ਨੇ ਗਰੀਬ ਪਰਿਵਾਰਾਂ ਜਾਂ ਜਿਹੜੇ ਕਿ ਲੋੜਵੰਦ ਪਰਿਵਾਰਾਂ ਦੇ ਵਾਸਤੇ ਸ਼ਗਨ ਭੇਜਿਆ ਵਾ, ਇੱਕ ਬਹੁਤ ਵੱਡੀ ਗੱਲ ਹੈ, ਕੋਈ ਛੋਟੀ ਜਿਹੀ ਗੱਲ ਨਹੀਂ ਗੀ। ਉਹਨਾਂ ਨੇ ਵੇਖਿਆ, ਜਿਹੜੇ ਡਿਊਟੀ ਲਾਈ ਸਾਡੀ ਭੈਣ ਅਮਰਜੀਤ ਕੌਰ, ਜਿਹੜੇ ਕਿ ਇਸ ਜ਼ਿਲ੍ਹੇ ਦੇ ਪ੍ਰਧਾਨ ਨੇ ਉਸ ਸੰਸਥਾ ਦੇ, ਸਰਬੱਤ ਦਾ ਭਲਾ ਉਸ ਸੰਸਥਾ ਦੇ ਪ੍ਰਧਾਨ ਨੇ, ਉਹਨਾਂ ਨੇ ਜੋ ਉੱਥੇ ਲਿਖ ਕੇ ਭੇਜਿਆ ਉਹਦੇ ਮੁਤਾਬਕ ਫਿਰ ਪੈਸੇ ਆਉਂਦੇ ਆ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਅਤੇ ਉਸ ਪਰਮਾਤਮਾ ਦਾ ਵੀ ਤੇ SPSinghOberoi ਜੀ ਦਾ ਵੀ ਬਹੁਤ ਧੰਨਵਾਦ ਕਰਦਾ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ, ਮੈਂ ਕਿਹੜਿਆਂ ਲਫ਼ਜ਼ਾਂ ਨਾਲ SPSinghOberoi ਜੀ ਦਾ ਧੰਨਵਾਦ ਕਰ ਸਕਾਂ, ਜਿਨ੍ਹਾਂ ਨੇ ਇੰਨੇ ਦਿਲ ਖੋਲ੍ਹ ਕੇ ਲੱਖ ਲੱਖ ਰੁਪਏ ਦੇ ਚੈੱਕ ਭੇਜੇ ਆ, ਜਿਨ੍ਹਾਂ ਲੜਕੀਆਂ ਦੀ ਸ਼ਾਦੀ ਤੇ ਸ਼ਗਨ ਭੇਜਿਆ ਉਹਨਾਂ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਮੈਂ ਇਹਨਾਂ ਨੂੰ ਵੀ, ਬੇਟੀਆਂ ਜਿਹੜੀਆਂ ਇਹ ਸਾਡੀਆਂ ਬੇਟੀਆਂ ਹੀ ਨੇ, ਖੁਸ਼ੀਆਂ ਭਰੀ ਜ਼ਿੰਦਗੀ ਜਿਉਣ, ਪਰਮਾਤਮਾ ਕਿਰਪਾ ਕਰੇ, ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਪਰਿਵਾਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਆਵੇ। ਇੰਨਾ ਕਹਿੰਦਾ ਹੋਇਆ ਉਸ ਵਾਹਿਗੁਰੂ ਦਾ ਵੀ ਧੰਨਵਾਦ ਕਰਦਾ ਤੇ SPSinghOberoi ਜੀ ਦਾ ਵੀ, ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਓਬਰਾਏ ਸਾਹਿਬ ਸਾਰੇ ਪੰਜਾਬ ਦੇ ਵਿੱਚ ਸੇਵਾ ਕਰਦੇ ਆ ਪਹਿਲਾਂ ਤੋਂ ਹੀ, ਪਿਛਲੇ ਕੋਈ ਮੈਂ ਤੁਹਾਨੂੰ 10 ਸਾਲ ਤੋਂ ਉਹਨਾਂ ਨਾਲ ਕੰਮ ਕਰਦਾ ਤੇ ਹਰ ਲੋੜ ਜਿਹੜੀ ਜਿਸ ਤਰ੍ਹਾਂ ਦੀ ਵੀ ਹੋਵੇ ਉਹ 'ਚ ਹੈਲਪ ਕਰਦੇ ਆ। ਤੇ ਹੁਣ ਸਪੈਸ਼ਲੀ ਇਸ ਹੜ੍ਹ ਦੇ ਟਾਈਮ ਦੇ ਵਿੱਚ ਉਹਨਾਂ ਨੇ ਜੋ ਸੇਵਾ ਕੀਤੀ ਉਹ ਹਰੇਕ ਨੂੰ ਪਤਾ ਆ, ਕਿਉਂਕਿ ਅਖਬਾਰਾਂ 'ਚ, ਟੀਵੀ 'ਚ ਸਭ ਕੁਛ ਆਉਂਦਾ ਆ, ਸਾਰੇ ਆਪਾਂ ਦੇਖਦੇ ਆ। ਮੈਂ ਤਾਂ ਕਹੂੰਗਾ ਬੜਾ ਵੱਡਾ ਦਿਲ ਆ ਜੀ ਉਸ ਸ਼ਖਸ ਦਾ, ਜਿਹੜਾ ਆਪਣਾ 98% ਆਪਣੀ ਜਿਹੜੀ ਇਨਕਮ ਆ ਉਹ ਸ਼ੁਰੂ ਤੋਂ ਜਦੋਂ ਦਾ ਚੈਰੀਟੇਬਲ ਟਰਸਟ ਬਣਿਆ, ਇਸ ਕੰਮ ਲਈ ਵਰਤਦੇ ਨੇ। ਤੇ ਅੱਜ ਦਾ ਜਿਹੜਾ ਦਿਨ ਸੀਗਾ, ਇਹ ਇੱਥੇ ਜਿਹੜੇ 12 ਬੱਚਿਆਂ ਦੀ ਸ਼ਾਦੀ ਆ ਅਗਲੇ 2 ਮਹੀਨਿਆਂ 'ਚ ਜਿਹੜੀ ਪਹਿਲਾਂ ਰੱਖੀ ਗਈ ਸੀ, ਉਹਦੇ ਲਈ ਉਹਨਾਂ ਨੇ ਇੱਕ ਇੱਕ ਲੱਖ ਰੁਪਈਆ ਉਹਨਾਂ ਲਈ ਭੇਜਿਆ ਆ ਤੇ ਬੜਾ ਵੱਡਾ ਦਿਲ ਆ ਜੀ। ਤੇ ਬਾਕੀ ਉਹਨਾਂ ਨੇ ਇਹ ਵੀ ਮੈਨੂੰ ਸੁਨੇਹਾ ਦੇ ਕੇ ਭੇਜਿਆ ਵੀ ਜੋ ਇੱਥੇ ਮਕਾਨ ਨੇ ਕਿਸੇ ਦੇ ਢਹੇ ਆ ਜਾਂ ਕਿਸੇ ਦੀ ਛੱਤ ਗਿਰੀ ਆ ਜਾਂ ਕਿਸੇ ਤਰ੍ਹਾਂ ਦੀ ਵੀ ਹੋਰ ਜ਼ਰੂਰਤ ਹੈਗੀ ਆ, ਉਹ ਅਜੇ ਜਾਰੀ ਆ। ਉਹ ਜਦੋਂ ਰਿਪੋਰਟ ਇੱਥੋਂ ਜਾਏਗੀ, ਅਸੀਂ ਉੱਦਾਂ ਦੇ ਵੀ ਚੈੱਕ ਲੈ ਕੇ ਤੁਹਾਡੇ ਕੋਲ ਪਹੁੰਚਾਂਗੇ। ਤੇ ਸਪੈਸ਼ਲੀ ਧੰਨਵਾਦ ਕਰਦਾ ਕਟਾਰੀਆ ਸਾਹਿਬ ਦਾ, ਜਿਨ੍ਹਾਂ ਨੇ ਟਾਈਮ ਕੱਢਿਆ ਤੇ ਅੱਜ ਇੱਥੇ ਆਏ ਨੇ ਤੇ ਸਾਡੀ ਮਦਦ ਕੀਤੀ ਆ। ਇੱਥੇ ਲੋਕਲ ਜਿਹੜੀ ਅਫੀਸ਼ੀਅਲਸ ਆਏ ਨੇ, ਤਹਿਸੀਲਦਾਰ ਸਾਹਿਬ, ਸਰਪੰਚ ਸਾਹਿਬ, ਨੰਬਰਦਾਰ ਤੇ ਸਪੈਸ਼ਲੀ ਜਿਹੜੀ ਇੱਥੋਂ ਦੀ ਸਰਬੱਤ ਦੀ ਭਲਾ ਟੀਮ ਆ, ਬੀਬੀ ਅਮਰਜੀਤ ਕੌਰ ਪ੍ਰਧਾਨ ਤੇ ਬਾਕੀ ਉਹਨਾਂ ਦੀ ਸਾਰੀ ਟੀਮ, ਜਿਹੜੇ ਬੜੇ ਤਰੀਕੇ ਨਾਲ ਆਪਣਾ ਕੰਮ ਕਰ ਰਹੇ ਨੇ, ਮੈਂ ਇਹਨਾਂ ਨੂੰ ਵਧਾਈ ਦਿੰਦਾ।